ਤੇਰੇ ਦਰ 'ਤੇ ਆਇਆਂ ਨੂੰ ਮਿਲਣ ਦੀ ਝਾਕ ਹੁੰਦੀ ਏ, ਤੇਰੇ ਦਰ 'ਤੇ ਆਇਆਂ ਨੂੰ ਮਿਲਣ ਦੀ ਝਾਕ ਹੁੰਦੀ ਏ, ਪਿਆਰ ਮੁਹੱਬਤ ਨਾਲ ਸੱਜਣਾ ਸਕੀਰੀ ਸਾਕ ਹੁੰਦੀ ਏ। ਸੁਣਿਆ ਏ ਕਾਲੀਆਂ ਰਾਤਾਂ ਨੂੰ ਅੰਬਰ ਗਮਾਂ ਦੀ ਰਾਖ ਹੁੰਦਾ ਏ, ਤੇਰੇ ਬਾਝੋਂ ਵੇ ਸੱਜਣਾ ਇਹ ਜੀਣਾ ਖਾਕ ਹੁੰਦਾ ਏ। ਜਿੱਥੇ ਤੈਨੂੰ ਰੱਖਿਆ ਏ, ਜਿੱਥੇ ਤੈਨੂੰ ਰੱਖਿਆ ਏ, ਉੱਥੇ ਹਾਰਟ ਹੁੰਦਾ ਏ। ਮੁਹੱਬਤ ਸਾਇੰਸ ਹੁੰਦੀ ਏ, ਵਿਛੜਨਾ ਆਰਟ ਹੁੰਦਾ ਏ, ਵਿਛੜਨਾ ਆਰਟ ਹੁੰਦਾ ਏ। ਜੀ ਹਾਂ, ਸਹੀ ਕਿਹਾ, ਵਰ੍ਹਾ 2024 ਆਪਣੀਆਂ ਖੱਟੀਆਂ ਮਿੱਠੀਆਂ ਯਾਦਾਂ ਸਾਡੀ ਝੋਲੀ ਪਾ ਹੁਣ ਬੜੇ ਹੀ ਕਲਾਤਮਿਕ ਢੰਗ ਨਾਲ ਵਿਦਾ ਹੋ ਰਿਹਾ ਏ ਤੇ ਅਸੀਂ ਹੁਣ 2025 ਦੇ ਨਵੇਂ ਵਰ੍ਹੇ ਨੂੰ ਜੀ ਆਇਆਂ ਆਖ ਰਹੇ ਹਾਂ ਜੀਓ। ਜਦੋਂ ਅਸੀਂ ਛਾਂ ਦੇਣ ਵਾਲੇ ਰੁੱਖਾਂ ਦੀ ਕਦਰ ਨਹੀਂ ਕਰਦੇ ਤਾਂ ਧੁੱਪ ਹੀ ਸਾਡਾ ਨਸੀਬ ਬਣ ਜਾਂਦੀ ਏ। ਆਪਣਾ ਦੁੱਖ ਮਹਿਸੂਸ ਹੋਣਾ ਜਿਉਂਦੇ ਹੋਣ ਦੀ ਨਿਸ਼ਾਨੀ ਏ, ਪਰ ਦੂਜਿਆਂ ਦਾ ਦੁੱਖ ਮਹਿਸੂਸ ਕਰਨਾ ਇਨਸਾਨ ਹੋਣ ਦਾ ਸਬੂਤ ਦਿੰਦਾ ਹੈ। ਕਹਿੰਦੇ ਤਾਕਤ ਦੀ ਜ਼ਰੂਰਤ ਉਦੋਂ ਹੁੰਦੀ ਹੈ ਜਦੋਂ ਕੁਝ ਬੁਰਾ ਕਰਨਾ ਹੋਵੇ, ਵਰਨਾ ਦੁਨੀਆ ਵਿੱਚ ਸਭ ਕੁਝ ਪਾਉਣ ਲਈ ਕੇਵਲ ਪ੍ਰੇਮ ਹੀ ਕਾਫੀ ਏ। ਖਾਹਿਸ਼ਾਂ ਤਾਂ ਕਦੇ ਪੂਰੀਆਂ ਨਹੀਂ ਹੁੰਦੀਆਂ, ਆਓ ਰਲ ਕੇ ਸਕੂਨ ਲੱਭੀਏ। ਇਸ ਲੰਘਦੇ ਸਮੇਂ 'ਚੋਂ ਕੁਝ ਪਲ ਆਪਣਿਆਂ ਦੇ ਨਾਂ ਕਰੀਏ। ਕੱਲ੍ਹ ਬੀਤ ਚੁੱਕਿਆ ਏ ਤੇ ਭਲਕ ਹਜੇ ਆਇਆ ਨਹੀਂ, ਸਾਡੇ ਕੋਲ ਅੱਜ ਹੈ, ਆਓ ਆਪਾਂ ਸ਼ੁਰੂਆਤ ਕਰੀਏ। ਨਵਾਂ ਵਰ੍ਹਾ 2025 ਹਥੇਲੀ 'ਤੇ ਧਰੀਏ। ਧੰਨਵਾਦ।